ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਬਾਈ ਤੁਹਾਡੇ ਨੂੰ। ਆ ਜਾਓ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂ, ਵਧੀਆ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਰਨਜੀਤ ਸਿੰਘ, ਪਿੰਡ ਸੰਨਾ ਗੁਲਾਬ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਛੰਨਾ ਗੁਲਾਬ ਸਿੰਘ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਚਾਲੀ ਸੱਤਰ ਪੰਜ ਸੋਲਾਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਦੇ, ਕਿੰਨੀ ਕੁ ਉਮਰ ਹੈ?
ਪੰਜ ਛੇ ਕੁ ਮਹੀਨੇ ਹੈ।
ਪੰਜ ਤੋਂ ਛੇ ਮਹੀਨੇ ਦੀ।
ਹਾਂਜੀ।
ਕਿਹੜੇ ਟੀਕੇ ਦੀ ਹੈ ਭਰਾ?
ਇਹ ਡੈਨਮਾਰਕ ਦੀ।
ਡੈਨਮਾਰਕ ਦੀ ਹੈ। ਕਿੰਨਾ ਦੁੱਧ ਸੀ ਮਾਂ ਥੱਲੇ ਬਾਈ?
ਪੱਚੀ ਤੋਂ ਪਲੱਸ ਸੀ।
ਪੱਚੀ ਤੋਂ ਪਲੱਸ। ਠੀਕ ਹੈ। ਝੋਲੀ ਚੰਗੀ ਆ ਬਾਈ? ਝੋਲੀ ਨੇੜ ਤੋਂ ਚੈੱਕ ਕਰਵਾਉਣ। ਝੋਲੀ ਬਾਈ ਕਹਿੰਦਾ ਚੰਗੀ ਆ। ਲੈ ਕੀ ਬਾਤ ਆ, ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ। ਚੰਗਾ ਬਈ ਬੱਚਾ, ਹਜੇ ਉਮਰ ਵੀ ਛੋਟੀ ਆ, ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਮਾਂ ਦਾ ਰਿਕਾਰਡ ਚੰਗਾ, ਤੋਰਾ ਦੇਖੋ ਇੱਕ ਨੰਬਰ ਆ ਬਾਈ। ਕੀ ਬਾਤ। ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹ ਪੰਤਾਲੀ ਸੌ।
ਪੰਤਾਲੀ ਸੌ। ਮਾਨਤਾਨ ਹੋ ਜੂ ਬਾਈ?
ਹਾਂਜੀ ਬਾਈ।
ਠੀਕ ਆ, ਪੰਤਾਲੀ ਸੌ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੱਚੀ ਬਈ, ਸੁਨੱਖੀ ਆ, ਪ੍ਰਿੰਟ ਚੰਗਾ, ਬਰੀਡ ਚੰਗੀ ਆ ਕਰਮ ਵਾਲੀ। ਅੱਗੇ ਵੀਰੇ ਦੋ ਨੰਬਰ ਤੇ, ਕਿੰਨੀ ਉਮਰ ਹੈ ਇਹਦੀ?
ਇਹ ਵੀ ਉੱਨੀ ਇਕੱਠੇ ਹੀ ਸੂਈਆਂ ਹੋਈਆਂ ਜੀ ਇਹ।
ਠੀਕ ਆ ਬਈ, ਉਮਰ ਸੇਮ ਜਿਹੀ ਹੋਈ ਆ। ਕਿੰਨਾ ਦੁੱਧ ਸੀ ਮਾਂ ਥੱਲੇ?
ਇਹ ਥੱਲੇ ਤੀਹ ਤੋਂ ਪਲੱਸ ਹੈ।
ਤੀਹ ਤੋਂ ਪਲੱਸ। ਠੀਕ ਆ ਬਈ, ਕਿਹੜੇ ਟੀਕੇ ਦੀ ਆ ਵੀਰੇ?
ਇਹ ਵੀ ਡੈਨਮਾਰਕ ਦੀ।
ਡੈਨਮਾਰਕ ਦੀ ਆ। ਠੀਕ ਆ, ਖੋਲ ਦੇ ਬਈ ਮਾੜੀ, ਤੋੜ ਕੇ ਦਿਖਾ ਦੇ। ਚੰਗੀ ਆ ਵੀ ਬੱਚੀ ਤੇ ਉਮਰ ਇਹਦੀ ਸੇਮ ਜਿਹੀ ਆ, ਸੇਮ ਜਿਹਾ ਹੀ ਆ ਜੋੜਾ ਬਈ, ਤੋਰਾ ਚੰਗਾ, ਪ੍ਰਿੰਟ ਚੰਗਾ, ਚੰਗੀ ਆ ਬੱਚੀ। ਤੇ ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਵੀ ਪੰਤਾਲੀ ਸੌ।
ਮਾਨਤਾਨ ਹੋ ਜੂ ਬਈ?
ਹਾਂਜੀ ਬਾਈ।
ਠੀਕ ਆ ਬਾਈ, ਜੇ ਕੋਈ ਜੋੜਾ ਇਕੱਠਾ ਲਵੇ?
ਫਿਰ ਵਧੀਆ ਮਾਨਤਾਨ ਕਰ।
ਬਹੁਤ ਠੀਕ ਆ ਬਾਈ, ਪੰਤਾਲੀ ਪੰਤਾਲੀ ਸੌ ਰੁਪਿਆ ਮੁੱਲ ਆ ਵੀਰੇ। ਜੇ ਦੋਵੇਂ ਇਕੱਠੀਆਂ ਬਾਈ ਕਹਿੰਦਾ ਖਰੀਦੋਗੇ ਤਾਂ ਵਧੀਆ ਚੰਗਾ ਮਾਨਤਾਨ ਕਰ ਦਿਆਂਗੇ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।